ਹਾਂਜੀ ਮੈਮ, ਮਾਤਾ ਕੀ ਨਾਮ ਤੁਹਾਡਾ?
ਨਰਿੰਦਰ ਕੌਰ ਜੀ।
ਅਹ ਮੈਡਮ, ਅਹ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਸਰ, ਸਾਡੇ ਦੋ ਤਿੰਨ ਨਵੰਬਰ ਤੋਂ ਸਾਡੇ ਵਾਰਦਾਤ ਘਰੇ ਹੋ ਰਹੀ ਹੈ। ਰਾਜਵੀਰ ਸਾਡੇ ਬਾਰ-ਬਾਰ ਬੰਦੇ ਬੁਲਾ ਕੇ ਸਾਨੂੰ ਪਰੇਸ਼ਾਨ ਕਰ ਰਹੀ ਆ। ਇਹ ਗਲਤ ਲੇਡੀਜ਼ ਆ। ਇਹਨੂੰ ਮੈਂ ਦੋ ਵਾਰੀ ਦੇਖਿਆ ਤੇ ਮੈਂ ਉਹਦੇ ਕਰਕੇ ਇਹਨੂੰ ਮਹੱਲੇ ਦੇ ਵਿੱਚ ਇੱਕ ਦੋ ਜਣਿਆਂ ਨੂੰ ਦੱਸਤਾ, ਜਿਹਦੇ ਕਰਕੇ ਰੰਜਿਸ਼ ਰੱਖਦੀ ਆ। ਪਾਣੀ ਦੀ ਟੈਂਕੀ ਨੂੰ ਇਹ ਪੈਪ ਲਗਾ ਕੇ ਖੁੱਲਾ ਬਾਹਰ ਸ਼ਰੇਆਮ ਛੱਡਦੀ ਆ। ਉਸਦੀ ਵੀ ਸਾਡੇ ਕੋਲੇ ਵੀਡੀਓ ਆ। ਤੇ ਨਾਲ ਦਾ ਕਿਰਾਏਦਾਰ ਨਿਸ਼ਾਦ ਦੇ ਕਿਰਾਏ ਤੇ ਰਹਿੰਦਾ ਵਾ, ਉਸਨੇ ਵੀ ਪਾਣੀ ਟੈਂਕੀ ਦਾ ਸ਼ਰੇਆਮ ਛੱਡਿਆ। ਪਾਣੀ ਨੂੰ ਲੈ ਕੇ ਵੀ ਜ਼ਿਆਦਾ ਰੰਜਿਸ਼ ਇਹਨਾਂ ਨੇ ਕੀਤੀ ਆ। ਮੈਂ ਪਾਣੀ ਛਿੜਕਾਅ ਕਰਦੀ ਆ, ਮੈਂ ਇੱਦਾਂ ਚਿੱਕੜ ਨਹੀਂ ਕਰਦੀ। ਰਾਜਵੀਰ ਤੋਂ ਪਿੱਛੇ ਦਸ ਘਰ ਨੇ, ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਆ। ਮੈਂ ਪੰਦਰਾਂ ਸਾਲ ਤੋਂ ਰਹਿ ਰਹੀ ਆ।
ਕਿੰਨੀ ਤਰੀਕ ਦੀ ਗੱਲ ਹੈਗੀ ਹੈ ਜਿਹੜੀ ਤੁਹਾਡੇ ਘਰੇ ਤੋਂ ਲੜਾਈ ਹੋਈ ਹੈ?
ਤਿੰਨ ਇਹ ਪਹਿਲਾਂ ਮੈਂ ਤਿੰਨ ਨਵੰਬਰ ਨੂੰ ਇਹਨਾਂ ਤੇ ਕੰਪਲੇਂਟ ਕੀਤੀ ਸੀਗੀ ਬਸੰਤ ਚੌਂਕੀ 'ਚ, ਉਦੋਂ ਇਹਨਾਂ ਨੇ ਹਮਲਾ ਕੀਤਾ ਸੀ। ਤੇਰਾਂ ਨਗਰ 'ਚ ਮੇਰੇ ਬੇਟੇ ਨੂੰ ਸੱਤ ਅੱਠ ਮੁੰਡਿਆਂ ਨੇ ਘੇਰਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਦੀਵਾਲੀ ਤੋਂ ਅਗਲੇ ਦਿਨ ਫਿਰ ਮੇਰੇ ਬੇਟੇ ਨੂੰ ਪੰਦਰਾਂ ਮੁੰਡੇ, ਪੰਦਰਾਂ ਸੋਲਾਂ ਮੁੰਡੇ ਲੈ ਕੇ ਫਿਰ ਸੁਖਰਾਜ ਨੇ ਘੇਰਿਆ। ਇਹ ਬਾਅਦ ਕਦੀ ਕਰਨ ਚੌਧਰੀ ਆ ਜਾਂਦਾ, ਸਾਨੂੰ ਕਹਿੰਦਾ ਸੁਖਰਾਜ ਨੂੰ ਬੁਲਾਓ, ਕਦੀ ਸੁਖਰਾਜ ਆ ਜਾਂਦਾ, ਕਹਿੰਦਾ ਕਰਨ ਚੌਧਰੀ ਨੂੰ ਬੁਲਾਓ। ਸਾਨੂੰ ਨਹੀਂ ਪਤਾ ਇਹਨਾਂ ਦਾ ਕੀ ਮੈਟਲ ਆ, ਇਹ ਸਾਨੂੰ ਪਰੇਸ਼ਾਨ ਕਰਦੇ ਨੇ। ਮੇਰਾ ਬੇਟਾ ਪਹਿਲਾਂ
ਕਿੰਨੇ ਕੁ ਬੰਦੇ ਸੀ ਤੁਹਾਡੇ ਘਰੇ ਜਿੱਦਣ ਹਮਲਾ ਕਰਨ ਆਏ?
ਇਹ ਘੱਟੋ ਘੱਟ ਵੀਹ ਪੱਚੀ ਬੰਦੇ ਹੈਗੇ ਸੀ ਜੀ, ਕੋਈ ਜ਼ਿਆਦਾ ਹੀ ਹੋਣਗੇ, ਅਸੀਂ ਕੋਈ ਸਾਨੂੰ ਗਿਣਤੀ ਨਹੀਂ ਇਹਨਾਂ ਦੀ। ਕਿਰਪਾਨਾਂ ਮਾਰਦੇ ਸੀ ਗੇਟ 'ਚ, ਅਸੀਂ ਡਰਦੇ ਮਾਰੇ ਅੰਦਰ ਵੜ ਗਏ। ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਇਹ ਸਾਨੂੰ ਗਲਤ ਮਲਤ ਬੋਲਦੇ ਸੀ, ਗੇਟਾਂ ਗੇਟ ਟੱਪ ਕੇ ਅੰਦਰ ਆਉਂਦੇ ਸੀਗੇ। ਅਸੀਂ ਡਰਦੀਆਂ ਨੇ ਅੰਦਰ ਵੜ ਕੇ ਆਪਣਾ ਕੁੰਡਾ ਲਗਾ ਲਿਆ। ਪਹਿਲਾਂ ਸੱਤ ਵਜੇ ਦੇ ਕਰੀਬ ਲੜਾਈ ਹੋਈ ਸੀਗੀ, ਉਦੋਂ ਕਰਨ ਚੌਧਰੀ ਆਇਆ, ਉਹ ਕਹਿੰਦਾ ਸਾਡੇ ਮੁੰਡੇ ਨੂੰ ਬਾਹਰ ਕੱਢ ਕੇ ਸੁਖਰਾਜ ਨੂੰ ਕੱਢ। ਸਾਡੇ ਨਾਲ ਕੋਈ ਗੱਲ ਨਹੀਂ ਸੀ, ਅਸੀਂ ਬੇਟੇ ਨੂੰ ਕਿਹਾ ਤੂੰ ਅੰਦਰ ਚੱਲ। ਸੁਖਰਾਜ ਨਾਲ ਬੋਲਦਾ ਬੋਲਦਾ ਕਰਨ ਚੌਧਰੀ, ਸੁਖਰਾਜ ਨੇ ਅੰਦਰੋਂ ਗੜਾਸੀ ਕੱਢੀ, ਉਹਨੂੰ ਜਗੀਰ ਸਿੰਘ ਨੇ ਗੜਾਸੀ ਫੜਾਈ, ਕੁਹਾੜੀ ਜਿਹੜੀ ਆ ਸੁਖਰਾਜ ਕਰਨ ਚੌਧਰੀ ਦੇ ਹੱਥ 'ਚ ਖੰਜਰ ਸੀਗਾ। ਉਸਦੀ ਭੈਣ ਤੇ ਉਸਦੀ ਦਾਦੀ ਉਹਨੂੰ ਬਚਾਉਣ ਵਾਸਤੇ ਆਈਆਂ ਸੀਗੀਆਂ, ਮਗਰ ਕੁੜੀ ਸਾਡੀ ਵੀਡੀਓ ਬਣਾ ਰਹੀ ਸੀ, ਉਹਦੀ ਭੈਣ ਨੇ ਕਰਨ ਚੌਧਰੀ ਨੇ ਮੇਰੀ ਕੁੜੀ ਤੇ ਥੱਪੜ ਮਾਰਿਆ।
ਤੇ ਸਿਲੰਡਰ ਖੋਲਣ ਦੀ ਰੀਜ਼ਨ ਕੀ ਸੀਗਾ, ਮਕਸਦ ਕੀ ਸੀਗਾ?
ਬੇਟੇ ਮੇਰੇ ਨੂੰ ਉਹ ਆ ਕੇ ਪਰੇਸ਼ਾਨ ਕਰਦੇ ਸੀਗੇ, ਹਮਲਾ ਕਰਦੇ ਸੀ ਮੇਰੇ ਬੇਟੇ ਤੇ ਬਾਰ-ਬਾਰ।
ਕਿੰਨੇ ਬੰਦਿਆਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਪੱਚੀ ਤੀਹ ਬੰਦਿਆਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਬੇਟੇ ਦੇ ਉੱਤੇ। ਬ- ਬਹੂ ਮੇਰੀ ਨੂੰ ਇਹਨੂੰ ਦੰਦਲ ਪੈ ਗਈ ਸੀ, ਇਹਨੂੰ ਮੈਂ ਲੈ ਕੇ ਬੱਚੇ ਦੇ ਉੱਤੇ ਵੀ ਹਮਲਾ ਕੀਤਾ। ਆਹ ਦਿਖਾਓ ਬੱਚਾ ਦਿਖਾਈ, ਆਹ ਦੇਖੋ ਮੇਰਾ ਪੋਤਾ ਆ, ਆਹ ਪੋਤੇ ਨੂੰ ਵੀ ਨਹੀਂ ਛੱਡਿਆ। ਆਹ ਦੇਖੋ ਇਹਦੇ ਬੁੱਲ ਤੇ ਵੀ ਸੱਟ ਲਗਾਈ ਆ, ਇੱਥੇ ਮ- ਮੱਥੇ ਤੇ ਵੀ ਸੱਟ ਲਗਾਈ। ਸਾਡੇ ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਇਹਨਾਂ ਨੇ ਬਖਸ਼ਿਆ। ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਆ। ਆ ਸਾਨੂੰ ਦੱਸੋ ਵੀ ਅਸੀਂ ਕੀ ਕਰੀਏ? ਸਾਨੂੰ ਘਰੇ ਨਹੀਂ ਵੜਨ ਦਿੰਦੀਆਂ, ਗੁੰਡਾਗਰਦੀ ਕਰਦੀਆਂ ਨੇ। ਬੱਚੇ ਦੇ ਅਸੀਂ ਛੋਟੇ ਦੇ ਕ- ਘਰ ਦੇ ਤਾਲੇ ਸਾਡੇ ਕੋਲੇ ਚਾਬੀ, ਮੇਰਾ ਘਰ ਵਾਲਾ ਘਰੇ ਗਿਆ, ਕਹਿੰਦੀ ਤੂੰ ਜਿੱਦਾਂ ਮਰਜ਼ੀ ਆ ਤੇ ਉਹਨਾਂ ਨੂੰ ਨਹੀਂ ਵੜਨ ਦੇਣਾ, ਜਦੋਂ ਆਣਗੀਆਂ ਅਸੀਂ ਉਹਨਾਂ ਨੂੰ ਵੱਢਾਂਗੇ, ਤੇਰੇ ਜਵਾਈ ਨੂੰ, ਕੁੜੀ ਨੂੰ ਤੇ ਉਹਨੂੰ ਤੇ ਵਿੱਚੇ ਨੂੰਹ ਨੂੰ ਤੇ ਵਿੱਚੇ ਮੁੰਡੇ ਨੂੰ, ਅਸੀਂ ਪੰਜ ਜਾਣਿਆਂ ਨੂੰ ਵੱਢਾਂਗੇ।
ਤੇ ਘਰ ਦੇ ਤਾਲੇ ਖੁੱਲੇ ਹੋਏ ਤੁਹਾਡੇ?
ਵੱਡਾ ਬੇਟਾ ਮੇਰਾ, ਉਹਦਾ ਨਾਮ ਨਹੀਂ ਸੀਗਾ ਇਹਨਾਂ ਨੇ ਲਿਆ, ਮੈਂ ਉਹਨੂੰ ਘਰੇ ਕੱਪੜੇ ਲੈਣ ਭੇਜਿਆ ਬੱਚੇ ਦੇ। ਇਹਨਾਂ ਨੇ ਕੱਪੜੇ ਵਾਲਾ ਲਿਫਾਫਾ ਗਲੀ 'ਚ ਖੁਲਾ ਕੇ ਉਹਦੇ ਕੋਲ ਫੋਲ ਕੇ ਫੇਰ ਉਹਨੂੰ ਜਾਣ ਦਿੱਤਾ। ਕਹਿੰਦੀ ਉਹਨਾਂ ਦਾ ਕੋਈ ਚੀਜ਼ ਨਹੀਂ ਘਰੋਂ ਲਿਜਾਣ ਦੇਣੀ। ਸਾਡਾ ਆਪਣਾ ਘਰ ਆ, ਮੇਰੇ ਨਾਂ ਤੇ ਆ, ਮੈਨੂੰ ਘਰੇ ਵੜਨ ਦਾ ਹੁਕਮ ਨਹੀਂ ਹੈਗਾ, ਮੈਨੂੰ ਵੜਨ ਨਹੀਂ ਦਿੰਦੀਆਂ, ਗੁੰਡਾਗਰਦੀ ਕਰਦੀ।
ਇੰਨੀ ਕਿਹੜੀ ਇੰਨੀ ਕਿਹੜੀ ਉਹ ਅਥਾਰਟੀ ਹੈਗੀ ਉਹਨਾਂ ਕੋਲ ਕੱਪੜੇ ਘਰ ਦੇ ਚੈੱਕ ਕਰਨ ਲੱਗੀਆਂ ਤੁਹਾਡੇ?
ਸਾਡੇ ਪੁਲਿਸ ਵਾਲੇ ਸਾਡੀ ਕੋਈ ਸੁਣਵਾਈ ਨਹੀਂ ਕਰਦੇ। ਅਸੀਂ ਤਿੰਨ ਕੰਪਲੇਂਟਾਂ ਕੀਤੀਆਂ ਚੌਂਕੀ। ਕੱਲ ਮੈਂ ਪ੍ਰਿਤਪਾਲ ਸਾਹਿਬ ਜੀ ਕੋਲ ਜਾ ਕੇ ਆਈ ਸੀਗੀ, ਚੌਂਕੀ ਦੇ ਇੰਚਾਰਜ ਕੋਲੇ। ਉਹ ਕਹਿੰਦੇ ਜੀ ਬੇਟੇ ਨੂੰ ਪੇਸ਼ ਕਰ ਦਿਓ। ਉਹਨਾਂ ਦੀ ਉਹ ਗੱਲ ਤੇ ਨਹੀਂ ਆ ਰਹੇ। ਵੀਹ ਪੱਚੀ ਮੁੰਡਿਆਂ ਦੀ ਅਸੀਂ ਵੀਡੀਓ ਉਹਨਾਂ ਨੂੰ ਵੀ ਕਿਹਾ, ਸਾਡੇ ਕੋਲੇ ਵੀਡੀਓ ਆ। ਸਾਨੂੰ ਥੱਪੜ ਮਾਰਿਆ, ਬੇਟੀ ਕੋਲੋਂ ਮੋਬਾਈਲ ਖੋਹ ਕੇ ਲੈ ਗਏ। ਪਹਿਲਾਂ ਦੋ ਨਵੰਬਰ ਨੂੰ ਇਹਨਾਂ ਨੇ ਦੋ ਮੋਬਾਈਲ ਖੋਏ ਸੀਗੇ, ਅਸੀਂ ਉਹਦੀ ਕੰਪਲੇਂਟ ਕੀਤੀ ਸੀ।
ਮੋਬਾਈਲ ਮਿਲੇ ਨਹੀਂ ਵਾਪਸ?
ਮੋਬਾਈਲ ਵਾਪਸ ਨਹੀਂ ਮਿਲੇ। ਸਾਡੇ ਕੋਲ ਬਿੱਲ ਡੱਬੇ ਦੋਨਾਂ ਦੇ ਸੀਗੇ। ਅਸੀਂ ਇਹਨਾਂ ਨੂੰ ਕੰਪਲੇਂਟ ਕੀਤੀ, ਇਹਨਾਂ ਨੇ ਉਹ ਵੀ ਨਹੀਂ ਵਾਪਸ ਦਵਾਏ। ਹੁਣ ਫਿਰ ਦਸ ਤਰੀਕ ਨੂੰ ਫਿਰ ਰਾਜਵੀਰ ਨੇ ਹਮਲਾ ਕੀਤਾ। ਹਰਦੀਪ ਸਿੰਘ ਗੰਜਾ ਉਹਨੂੰ ਕਹਿੰਦੇ ਨੇ, ਉਸ ਦਾ ਭਰਾ, ਉਹਨੇ ਪਾਣੀ ਤੋਂ ਲੈ ਕੇ ਬਹੁਤ ਝਗੜਾ ਕੀਤਾ ਸਾਡੇ ਨਾਲ। ਉਹਨੇ ਵੀ, ਉਹਦੀ ਵੀ ਸਾਡੇ ਕੋਲ ਵੀਡੀਓ, ਅਸੀਂ ਉਹ ਵੀ ਇਹਨਾਂ ਨੂੰ ਵੀਡੀਓ ਦਿੱਤੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਤੇਰਾਂ ਜਨਵਰੀ ਨੂੰ ਫਿਰ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ। ਤਿੰਨ ਚਾਰ ਹੱਲੇ ਹੋ ਗਏ, ਪੁਲਿਸ ਕਾਰਵਾਈ ਕੋਈ ਨਹੀਂ ਕਰਦੀ ਹੈਗੀ। ਰਾਜਵੀਰ ਦੇ ਲਿੰਕ ਨੇ ਕੇਜਰੀਵਾਲ ਨਾਲ ਫੋਟੋ ਦਿਖਾ ਕੇ ਸਾਨੂੰ ਇਹ ਧਮਕਾਉਂਦੀ ਹੈ। ਕਦੀ ਐਮਐਲਏ ਸੰਗੋਵਾਲੀ ਤੋਂ ਕਹਿੰਦੀ ਨਹੀਂ ਮੈਂ ਫੋਨ ਕਰਾਂਦੀ, ਉਹ ਕਹਿੰਦਾ ਤੂੰ ਜੋ ਮਰਜ਼ੀ ਕਰ, ਮੈਂ ਤੇਰੀ ਸਪੋਰਟ ਕਰੂੰਗਾ। ਇਹ ਸਾਨੂੰ ਇਹਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ। ਸਾਨੂੰ ਚੌਂਕੀ ਵਾਲਿਆਂ ਨੂੰ ਅਸੀਂ ਕਹਿ ਰਹੇ ਹਾਂ, ਪੁਲਿਸ ਵਾਲਿਆਂ ਨੂੰ, ਸਾਨੂੰ ਘਰੇ ਸੇਫਟੀ ਨਾਲ ਭੇਜੋ, ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਠੰਡ ਵਿੱਚ ਆਪਣੇ ਘਰੇ ਜਾਣਾ ਚਾਹੁੰਦੇ ਆ। ਪੁਲਿਸ ਵਾਲਿਆਂ ਨੇ ਵੀ ਸਾਡੀ ਕੋਈ ਨਹੀਂ ਗੱਲ ਕੀਤੀ। ਜੇ ਅਸੀਂ ਮੁਲਾਜ਼ਮ ਨੂੰ ਕਿਹਾ ਸਾਡੇ ਨਾਲ ਚੱਲ, ਸਾਡੇ ਘਰੋਂ ਕੱਪੜੇ ਦਵਾ ਦੇ, ਵੀ ਅਸੀਂ ਹਮਲੇ ਤੋਂ ਡਰਦੇ ਹਾਂ, ਵੀ ਬੰਦੇ ਬੁਲਾ ਕੇ ਸਾਡੇ ਤੇ ਹਮਲਾ ਕਰਵਾਉਂਦੇ, ਅਸੀਂ ਤਾਂ ਕਰਕੇ ਇਹਨਾਂ ਤੋਂ ਡਰਦੇ ਹਾਂ। ਕੱਲੇ ਕੱਲੇ ਸਾਡੇ ਨਾਲ ਜਿੱਦਾਂ ਮਰਜ਼ੀ ਆ ਕੇ ਲੜ ਲੈਣ, ਬੰਦੇ ਨਾ ਬੁਲਾਉਣ, ਅਸੀਂ ਘਰੇ ਜਾਣ ਨੂੰ ਤਿਆਰ ਹਾਂ, ਬੇਸ਼ੱਕ ਸਾਨੂੰ ਮਾਰ ਦੇਣ।
ਉਹ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ ਤੁਸੀਂ?
ਸਾਡੀ ਇਹ ਮੰਗ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਛੋਟੇ ਛੋਟੇ ਬੱਚੇ ਆ, ਬੱਚਿਆਂ ਨੂੰ ਇਨਸਾਫ ਮਿਲੇ। ਸਾਡੇ ਉਹਨਾਂ ਨੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਰਾਜਵੀਰ ਆ, ਗੁੰਡਾਗਰਦੀ ਕਰਦੀ ਸ਼ਰੇਆਮ, ਰਜਨੀ ਨਾਲ ਇਹਦੇ ਆ, ਉਹਦਾ ਮੁ- ਰਜਨੀ ਦਾ ਮੁੰਡਾ ਵਾ ਹੈਪੀ।
ਰਜਨੀ ਕੌਣ ਹੈਗੀ ਹੈ?
ਰਜਨੀ ਇਹ ਜਿਹੜਾ ਇਹਨਾਂ ਦੇ ਘਰੇ ਕੈਮਰੇ ਲੱਗੇ ਆ, ਇਹ ਕਹਿੰਦੇ ਸਾਡੇ ਅੰਦਰ ਸਿਲੰਡਰ ਸੁੱਟਿਆ, ਰਾਜਵੀਰ ਕਹਿੰਦੀ ਸੁੱਟਿਆ। ਉਸ ਸਿਲੰਡਰ ਅੰਦਰ ਸੁੱਟਣ ਵਾਲੀ ਵੀਡੀਓ ਕਿੱਥੇ ਗਈ? ਇਹਨਾਂ ਨੇ ਬਾਹਰ ਵਾਲੀ ਵੀਡੀਓ ਵਾਇਰਲ ਕਰਾਤੀ। ਜਿਹੜਾ ਜਿਹੜੇ ਇਹਨਾਂ ਦੇ ਅੰਦਰ ਸਿਲੰਡਰ ਸੁੱਟੇ ਦੋਨਾਂ ਘਰਾਂ ਦੇ, ਉਹ ਵੀਡੀਓ ਕਿੱਥੇ ਆ? ਸਾਨੂੰ ਵੀਡੀਓ ਅੱਧਾ ਘੰਟਾ ਪਹਿਲਾਂ ਤੇ ਅੱਧਾ ਘੰਟਾ ਬਾਅਦ ਦੀ ਵੀਡੀਓ ਜਿਹੜੀ ਤੁਸੀਂ ਸਾਰੀ ਪੁਲਿਸ ਮੁਲਾਜ਼ਮਾਂ ਨੂੰ ਕਹਿ ਕੇ ਉੱਥੋਂ ਲੈ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਗਲਤੀ ਹੈ ਤੇ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੇ ਉਹਨਾਂ ਦੀ ਗਲਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਇਨਸਾਫ ਦੀ ਮੰਗ ਕਰਦੇ ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਤੋਂ।
ਠੀਕ।
सर, मधुबाला मेरा नाम है। तो मैं
ਤੋ ਕੀ ਹੋਇਆ ਸੀਗਾ ਉਸ ਟਾਈਮ ਜਦੋਂ ਲੜਾਈ ਹੋਈ ਹੈ?
सर, ये ये कह रहे हैं कि मनदीप सिंह ने, मतलब मेरे जो हस्बैंड हैं, उन्होंने सिलेंडर लेके इनके घर की द- मतलब इनके घर में फेंका। सर, वहाँ पे जिस जगह पे मेरे हस्बैंड ने सिलेंडर रखे थे, वहाँ पे निशान है। मैं कह रही हूँ, अगर उनके घर पे सिलेंडर फेंका था तो वो ये निशान दिखाएं।
ਠੀਕ।
वो ये निशान दिखाए कि हाँ, सिलेंडर कहाँ फेंका था। आप बताओ, बीस फुट की खं- कंध में कोई सिलेंडर चक के फेंक देगा?
ਠੀਕ ਹੈ।
हाँ जी, वहां पे वहीं किचन है, तो इतनी ऊंची कंध है, उसके सामने रूम बने हुए हैं, किचन बना हुआ है, फिर इतनी दूर से कोई बंदा बॉल नहीं फेंक सकता। अगर फेंकना चाहे, जोर से ना सही, धीरे से अगर कोई फेंकना चाहे, नहीं फेंक सकता, तो क्या सिलेंडर, इतनी भारी चीज इतनी दूर तक चली जाएगी? आप बताओ, इतनी लंबी कंध टप के।
ਠੀਕ ਹੈ। ਨਹੀਂ, ਅ, ਜਿੱਦਾਂ ਜਿ- जिस दिन लड़ाई हुई है आपके घर के बाहर, उस दिन लड़के का आपको हस्बैंड को मारने के लिए कितने लड़के आए थे?
सर, मेरे हस्बैंड को मारने के लिए पहले दिवाली के टाइम पे आए थे। उस दिन भी मैंने अपने हस्बैंड को बाहर नहीं निकलने दिया। हमने कहा हम अपना दिवाली मनाएंगे, लेकिन घर के अंदर मनाएंगे, घर के बाहर नहीं मनाएंगे। तो उन्होंने जो रॉकेट होता है ना, मेरे हस्बैंड उस टाइम पास्ता बना रहे थे। उस टाइम हमारा गैस भी ऑन था, सिलेंडर भी वहीं था, सब कुछ ऑन था। उन्होंने रॉकेट हमारे घर की तरफ भेजा। मतलब रॉकेट जिस तरह आया ना, वो हमारी खिड़की में आया, क्योंकि हमारे कमरे में दरवाजे नहीं लगे ना हमारी विंडो में लगे हैं। तो उन्होंने जो मतलब रॉकेट फेंका था ना, उसकी भी वीडियो हमारे पा, पास है। मेरा बच्चा छोटा होता उस टाइम, वो भी सो रहा था, वो बीमार था।
ਵੀ ਉਹਨੂੰ ਅੱਗ ਲੱਗੀ ਪਰਦੇ ਸਾਰਿਆਂ ਨੂੰ।
ਨਹੀਂ, ਜਿਹੜਾ ਉਹ ਅ, ਜਿਹੜਾ ਈਸੈਂਟ ਤੇਰਾਂ ਤਰੀਕ ਨੂੰ ਹੋਇਆ, ਉਸ ਦਿਨ ਕਿੰਨੇ ਬੰਦੇ ਆਏ ਸੀਗੇ ਲੜਨ ਵਾਸਤੇ ਉਹਨਾਂ ਦੇ?
उस दिन बीस पच्चीस बंदे आए थे। तो उन्होंने पहले तो उन्होंने काफी तोड़ फोड़ करी, मतलब को बहुत गेट खटकाए, बहुत गलत बोले वो।
ਟੋਟਾ ਵੀ ਮਾਰੀ?
हाँ जी, ईंटा तो बहुत मारी, कृपान भी मारी।
ਉਹਦੀ ਕੋਈ ਵੀਡੀਓ ਫੋਟੋ ਹੈਗੀ ਹੈ?
हाँ जी, सब कुछ है हमारे पास प्रूफ, सारे प्रूफ है हमारे फोनों में। ते जो इन्होंने कृपान मारी, मुड़ के ये चले गए। इन्होंने बोला कि जो बुला लो, जिस डी एस पी को बुलाना है, जिसको बुलाना बुला लो, वो आएंगे, पैग लगा के चले जाएंगे हमारे साथ। उन्होंने ये बात बोली थी।
ਉਹ ਕਹਿੰਦੇ ਮੁਲਾਜ਼ਮ ਆਉਂਦੇ ਆ, ਸਾਡੇ ਨਾਲ ਪੈਗ ਲਗਾ ਕੇ ਮੁੜ ਵਾਪਸ ਚਲੇ
हाँ जी। हाँ जी, उन्होंने ये चीज़ हमें धमकी दी कि मुलाजिम आएंगे तो क्या कर लेंगे, वो हमारे साथ पैग लगा के चले जाएंगे। तो इन चीज़ों की रिकॉर्डिंग पता नहीं हुई है कि नहीं, बट हमारे पास सारी वीडियो है जो जो उन्होंने तोड़ फोड़ करी है, जिस तरीके से उन्होंने हमारे गेट पे दरवाजे कृपानें मारी है।
ਕੰਪਲੇਂਟ ਕਿੰਨੇ ਨੰਬਰ ਤੇ ਲਗਾਈ ਤੁਸੀਂ?
कंप्लेंट मैंने एक सौ बारह पे भी लिखाई, एक सौ इक्यावन।
ਉਹ ਇੱਕ ਸੌ ਬਾਰਾਂ ਨੰਬਰ ਤੇ ਲਗਾਈ, ਉਹਦੀ ਕੋਈ ਤੁਹਾਡੇ ਕੋਲ ਪੁਲਿਸ ਮੁਲਾਜ਼ਮ ਆਇਆ?
हाँ जी, मेरे को ना कॉल आई, बैक कॉल आई। उन्होंने बोला मैडम आपके घर पे कोई मतलब आए कोई मुलाजिम वगैरह?
ਨਹੀਂ, ਉਹ ਇੱਕ ਨੰਬਰ ਦਿੰਦੇ ਆ, ਪੀਸੀਆਰ ਵਾਲੇ ਦਾ ਨੰਬਰ ਦਾ, ਤੁਹਾਨੂੰ ਨੰਬਰ ਨਹੀਂ ਦਿੱਤਾ ਗਿਆ?
नहीं, मेरे मेरे पास कोई नंबर नहीं था।
ਠੀਕ ਹੈ।
उनका बस बैक हाँ आया
ਡਿਸਪੈਚ ਨੰਬਰ ਆਇਆ ਸੀ ਤੇਰੇ ਕੋਲ?
ਡਿਸਪੈਚ ਹੋ ਗਈ ਸੀ।
डिस्पैच हो गई थी कंप्लेंट, मेरे को मैसेज आया था, मेरे फ़ोन में मैसेज है।
ਠੀਕ ਹੈ।
हाँ जी।
ਹਾਂ।
ਹਾਂਜੀ, ਕੀ ਨਾਮ ਤੁਹਾਡਾ?
ਭਾਈ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਹੋਇਆ ਅੱਜ ਭਾਈ ਤੇਰਾਂ ਤਰੀਕ ਨੂੰ?
ਭਾਜੀ, ਇੱਦਾਂ ਹੋਇਆ ਸੀ ਨਾ, ਮੈਂ ਨਾ ਜਵਾਈ ਸਰ, ਮੈਂ ਲੋਹੜੀ ਕਰਕੇ ਇਹਨਾਂ ਦੇ ਘਰ ਗਿਆ ਸੀਗਾ ਤੇ ਨਾ ਇੱਕ ਕਰਨ ਚੌਧਰੀ ਮੁੰਡਾ ਹੈ ਸਰ, ਉਹ ਪਹਿਲੇ ਲ- ਆਪਸ ਵਿੱਚ ਲੜ ਰਹੇ ਸੀਗੇ। ਤੋ ਸਰ ਅਸੀਂ ਮੇਰੀ ਵਾਈਫ ਵੀਡੀਓ ਬਣਾ ਰਹੀ ਸੀ, ਉਹਨਾਂ ਕੋਲ ਦੋ ਫੋਨ ਸੀਗੇ, ਇਹ ਵੀਡੀਓ ਬਣਾ ਰਹੀ ਸੀ, ਇੱਕ ਨੇ ਹੱਥ 'ਚ ਫੜਿਆ, ਇੱਕ ਤੇ ਵੀਡੀਓ ਬਣਾ ਰਹੀ ਸੀ। ਤੇ ਉਹ ਕਰਨ ਚੌਧਰੀ ਇਹਨਾਂ ਵੱਲ ਆਇਆ, ਉਹਨੇ ਖੰਡਾ ਫੜਿਆ ਸੀ, ਡੇਢ ਫੁੱਟ ਕੱਟੋ ਹੋਣਾ, ਉਹ ਡੇਢ ਫੁੱਟ ਖੰਡਾ ਫੜਿਆ ਸੀ। ਉਹ ਮੇਰੇ ਵੱਲ ਆ ਗਿਆ, ਉਹਨੇ ਮੇਰੇ ਗਲੇ 'ਚ ਹੱਥ ਪਾ ਲਿਆ। ਲੇਡੀ ਨੂੰ ਹੱਥ 'ਚ ਲਾ ਨਹੀਂ ਸਕਦਾ, ਉਹ ਮੇਰੇ ਗਲੇ ਨੂੰ ਹੱਥ ਪਾ ਲਿਆ ਉਹਨੇ, ਮੇਰੀ ਪੱਗ ਲਾਤੀ ਉਹਨੇ। ਠੀਕ ਹੈ, ਉਹ ਸਾਰਾ ਕੈਮਰੇ 'ਚ ਰਿਕਾਰਡ ਹੋਇਆ। ਮੇਰੀ ਪੱਗ ਲਾ ਕੇ ਉਹ ਜਿਹੜੇ ਫੋਨ 'ਚ ਰਿਕਾਰਡਿੰਗ ਸੀਗੀ।
ਉਹਦੀ ਕੈਮਰੇ ਦੀ ਵੀਡੀਓ, ਸੀਸੀਟੀਵੀ ਕੈਮਰੇ ਵੀਡੀਓ ਹੈਗੀ ਤੁਹਾਡੇ ਕੋਲ ਪੱਗ ਲਾਈ ਦੀ?
ਜੀ ਸਰ, ਫੋਨ 'ਚ ਸੀਗੀ, ਜਿਹੜਾ ਫੋਨ 'ਚ ਵੀਡੀਓ ਸੀ ਨਾ ਸਰ, ਉਹ ਅ, ਬਕਾਇਦਾ ਮੇਰੇ ਕੋਲ ਬਿੱਲ ਨਾਲ ਆ ਫੋਨ ਦਾ ਸਰ, ਬਕਾਇਦਾ ਮੈਂ ਰਿਪੋਰਟ ਲਿਖਾ ਕੇ ਆਇਆ, ਫਿਰ ਲਿਖਾ ਕੇ ਆਇਆ, ਉਹ ਫੋਨ ਨਾਲ ਲੈ ਗਏ ਸਰ ਆਪਣੇ ਸਬੂਤ।
ਫੋਨ ਚ ਲੈ ਗਏ
ਅੱਛਾ, ਤੁਹਾਡੇ ਜਿਸ ਕੈਮਰੇ ਦੀ ਵੀਡੀਓ ਤੁਹਾਡੇ ਹੱਥੋਂ ਕੈਮਰੇ ਮੋਬਾਈਲ ਹੀ ਖੋਹ ਕੇ ਲੈ ਗਏ?
ਮੋਬਾਈਲ ਖੋਹ ਕੇ ਲੈ ਕੇ ਕਿ ਸਾਡੇ ਨਾਲ ਕਾਰਵਾਈ ਨਾ ਹੋਵੇ ਕੋਈ। ਸੱਚੀ ਪ੍ਰੂਫ, ਜਿਹੜਾ ਪ੍ਰੂਫ ਸੀ ਪੱਗ ਲਾਉਣ ਦੀ, ਉਹ ਸਾਰੇ ਆਪਣੇ ਨਾਲ ਲੈ ਗਏ, ਕਿਉਂਕਿ ਅ, ਮੈਨੂੰ ਸਰ ਇਨਸਾਫ ਚਾਹੀਦਾ ਬਸ, ਹੋਰ ਕੁਝ ਨਹੀਂ।
ਅੱਛਾ ਜੀ। ਤੇ ਪੱਗ ਤੁਹਾਨੂੰ ਮਿਲ ਗਈ ਸੀ ਵਾਪਸ?
ਜੀ, ਪੱਗ ਹਾਂ ਗਲੀ 'ਚ ਗਿਰੀ ਸਰ।
ਠੀਕ ਹੈ।
ਉਹ ਪੱਗ ਬਕਾਇਦਾ ਸਾਡੇ ਕੋਲ ਵੀਡੀਓ ਪਈ ਸਰ।
ਉਹ ਫੋਨ ਮੰਗਵਾਇਆ ਜਾਵੇ,
ਠੀਕ।
ਤੇ ਫੋਨ ਵੀ ਮੰਗਵਾਇਆ ਜਾਵੇ ਸਰ, ਤੇ ਇਨਸਾਫ ਸਾਨੂੰ ਚਾਹੀਦਾ ਜੋ ਮੇਰੀ ਪੱਗ ਲਾਈ।
ਫੋਨ ਚੋਂ ਵੀਡੀਓ ਮਿਲ ਜਾਣੀ।
ਤੇ ਜਿਹੜੀ ਅਹ, ਤੁਹਾਡੀ ਵੀਡੀਓ ਜਿਹੜੀ ਸਿਲੰਡਰ ਦੀ ਵੀਡੀਓ ਹੈਗੀ, ਸਿਲੰਡਰ ਤੋਂ ਪਹਿਲਾਂ ਦੀ ਵੀਡੀਓ ਤੁਹਾਨੂੰ ਪਤਾ ਚੱਲਦੀ ਹੈ, ਉਹਦੀ ਮਿਲੀ ਤੁਹਾਨੂੰ ਜਿਹੜੀ ਤੁਹਾਡੇ ਨਾਲ ਪਹਿਲਾਂ ਵੀਹ ਪੱਚੀ ਮੁੰਡੇ ਤੁਹਾਡੇ ਨਾਲ ਹਮਲਾ ਕਰਨ ਆਏ?
ਜੀ ਜੀ ਨਹੀਂ ਨਹੀਂ ਜੀ ਜੀ ਨਹੀਂ ਨਹੀਂ ਸਰ ਮਿਲੀ। ਉਹ ਸਰ ਐਡਿਟ ਕਰਕੇ ਉਹਨਾਂ ਨੇ ਚੈਨਲ 'ਚ ਪਾਤੀ ਸਰ,
हाँ, नहीं, वो
ਅੱਛਾ
ਬਟ ਉਸ ਤੋਂ ਪਹਿਲਾਂ ਦੀ ਤੇ ਬਾਅਦ ਦੀ ਵੀਡੀਓ ਕੁਝ ਨਹੀਂ ਪਾਈ ਸਰ ਉਹਨੇ, ਕਿਉਂਕਿ ਉਹਨਾਂ ਨੇ ਆਪ ਦੇ।
ਅੱਛਾ, ਵੀ ਤੁਹਾਨੂੰ ਤੁਹਾ- ਤੁਹਾਨੂੰ ਕੀ ਲੱਗਦਾ ਹੈਗਾ, ਉਹ ਸਾਰੀ ਵੀਡੀਓ ਕੰਪਲੀਟ ਚਾਹੀਦੀ ਹੈ?
नहीं, उनकी नहीं
ਜੀ, ਕੰਪਲੀਟ ਚਾਹੀਦੀ, ਬਿਲਕੁਲ ਕੰਪਲੀਟ ਸਰ, ਕਾਰਵਾਈ ਹੋਣੀ ਚਾਹੀਦੀ ਬਿਲਕੁਲ ਸਰ।
ਬ- ਸਾਨੂੰ ਇੱਕ ਹਾਂ ਇੱਕ
ਕੰਪਲੀਟ ਵੀਡੀਓ, ਉਸ ਤੋਂ ਪਹਿਲਾਂ ਦੀ ਦੇਖੋ ਵੀਡੀਓ ਸਰ, ਕੀ ਕੁ ਹੋਇਆ, ਅਸੀਂ ਕਿੱਦਾਂ ਆਪਣੇ ਬੱਚੇ ਬਚਾ ਕੇ ਭੱਜੇ ਆ। ਅਸੀਂ ਛੋਟੇ ਛੋਟੇ ਬੱਚੇ ਹੈਗੇ ਸਾਡੇ, ਇੱਕ ਮੇਰਾ ਅ, ਲੜਕਾ ਵੀ ਗਿਆ, ਉਹਨੂੰ ਲੈ ਕੇ ਕਿੱਦਾਂ ਭੱਜੇ ਅਸੀਂ ਸਰ, ਬਹੁਤ ਮੁਸ਼ਕਿਲ ਨਾਲ ਭੱਜੇ ਅਸੀਂ। ਬਸ ਸਾਨੂੰ ਕਾਰਵਾਈ ਹੋਣੀ ਚਾਹੀਦੀ ਸਰ, ਜੋ ਵੀ ਇਨਸਾਫ ਹੋਣਾ ਚਾਹੀਦਾ ਸਾਨੂੰ ਸਰ।
ਬਹੁਤ ਕੇਸਾਂ ਦੀ ਬਹੁਤ ਅਦਬੀ ਕੀਤੀ ਆ, ਮੇਰੇ ਜਵਾਈ ਦੀ ਪੱਗ ਲਾਈ ਆ।
ਸਰ ਮੇਰੇ ਮੇ-
ਮੈਂ ਵੀ ਇਨਸਾਫ ਮੰਗਦੀ ਆ ਵੀ ਜਿੰਨੇ ਵੀ ਸਰਦਾਰ ਆ, ਮੈਂ ਕਹਿੰਦੀ ਵੀ ਉਹ ਸ- ਇੱਜ਼ਤ ਮਾਣ ਕਰਨ, ਸਾਡੇ ਨਾਲ ਤੁਰਨ, ਸਾਨੂੰ ਪੱਗ ਲਾਈ ਦਾ ਇਨਸਾਫ ਦਵਾਇਆ ਜਾਵੇ।
ਜੀ ਸਰ ਸਰ ਉਸ ਉਹ ਜਦੋਂ ਤੱਕ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਣਾ, ਪੱਗ ਨਹੀਂ ਬੰਨਣੀ ਸਰ, ਸਿੱਧੀ ਗੱਲ ਹੈ। ਜੇ ਜੇ ਦਿਨ ਮੈਨੂੰ ਇਨਸਾਫ ਮਿਲ ਗਿਆ ਨਾ, ਹੁਣ ਜਦੋਂ ਇਨਸਾਫ, ਉਸ ਤੋਂ ਬਾਅਦ ਪੱਗ ਬੰਨੂਗਾ, ਅੰਮ੍ਰਿਤ ਛਕੂੰਗਾ ਮੈਂ, ਬਟ ਮੈਂ ਉਦੋਂ ਤੱਕ ਕੁਝ ਨਹੀਂ ਕਰਨਾ ਸਰ ਜਦੋਂ ਤੱਕ ਮੈਨੂੰ ਇਨਸਾਫ ਨਾ ਮਿਲੇ। ਮੈਂ ਪੱਗ ਵੀ ਨਹੀਂ ਬੰਨਣੀ ਉਸ ਦਿਨ, ਪੱਗ ਪ- ਪੱਗ ਬੰਨਣੀ ਨਹੀਂ ਉਸ ਤੋਂ ਬਾਅਦ। ਬਾਅਦ ਇਨਸਾਫ ਚਾਹੀਦਾ ਸਰ।
ਭਾਜੀ, ਕੀ ਨਾਮ ਤੁਹਾਡਾ?
ਮਨਦੀਪ ਸਿੰਘ ਨਾਮ ਹੈ ਜੀ ਮੇਰਾ।
ਭਾਜੀ, ਕੀ ਕੱਲ੍ਹ ਤੁਹਾਡੇ ਧਾਂਦਰੇ ਸੀ, ਗੈਸ ਸਿਲੰਡਰ ਅੱਗ ਲੱਗੀ ਸੀ, ਕੀ ਮਾਮਲਾ, ਕਿੰਨਾ ਕੁ ਬੰਦੇ ਹਮਲਾ ਕੀਤਾ ਸੀ, ਕਿਸ ਤਰ੍ਹਾਂ ਦੇ
ਸਾਡੀ ਸਰ ਗਵਾਂਢੀਆਂ ਨਾਲ ਪਹਿਲਾਂ ਦੀ ਲੜਾਈ ਸੀਗੀ, ਠੀਕ ਆ। ਉਹ ਰੋਜ਼ ਮੈਨੂੰ ਮੁੰਡੇ ਤੋਂ ਮੁੰਡੇ ਲੈ ਕੇ ਨਵੇਂ ਨਵੇਂ ਕੰਮ ਤੇ ਜਾਂਦੇ ਸੀ, ਨਵੇਂ ਨਵੇਂ ਮੁੰਡੇ ਭੇਜਦੇ ਸੀ ਮੇਰੇ ਮਗਰ ਮੈਨੂੰ ਮਾਰਨ ਵਾਸਤੇ, ਠੀਕ ਹੈ ਜੀ।
ਉਹ ਕਿਉਂ?
ਉਹਨਾਂ ਨਾਲ ਕੋਈ ਪੁਰਾਣੀ ਸਾਡੀ ਲੜਾਈ ਸੀਗੀ ਗਵਾਂਢੀਆਂ ਦੀ ਆਪਸ 'ਚ ਹੀ, ਮਦਰ ਦੇ ਨਾਲ ਸੀਗੀ, ਤੇ ਅਸੀਂ ਰੋਕਦੇ ਸੀਗੇ ਤੇ ਉਹਨਾਂ ਨੇ ਬਾਹਰੋਂ ਮੁੰਡੇ ਬਹੁਤ ਭੇਜੇ ਮੇਰੇ ਮਗਰ ਜਦੋਂ ਮੈਂ ਡਿਊਟੀ ਤੇ ਜਾਂਦਾ ਸੀਗਾ।
ਹੂੰ ਹੂੰ ਕਿਹਨਾਂ ਨੇ ਭੇਜੇ?
ਇਹ ਆਪਣਾ ਰਾਜਵੀਰ ਕੌਰ ਨੇ।
ਅੱਛਾ ਜੀ।
ਹਾਂਜੀ। ਤੇ ਸਰ ਲੋਹੜੀ ਵਾਲੇ ਦਿਨ ਮੈਂ ਸੀਗਾ ਆਪਣੇ ਕੰਮ ਤੇ, ਮੈਂ ਸ਼ਾਮ ਨੂੰ ਸੱਤ ਵਜੇ ਛੁੱਟੀ ਕੀਤੀ ਆ, ਮੈਂ ਘਰੇ ਆਇਆ ਵਾਂ।
ਹੂੰ
ਇਹਨਾਂ ਨੇ ਮੁੰਡੇ ਬੁਲਾਏ ਹੋਏ ਸੀ ਦਾਰੂ ਪੀ ਕੇ ਆਪਣੇ ਕੋਲੋਂ, ਇਹਨਾਂ ਨੇ ਦਾਰੂ ਪਿਆ ਕੇ ਘਰੇ ਬਿਠਾਏ ਹੋਏ ਸੀਗੇ, ਠੀਕ ਹੈ ਜੀ। ਤੇ ਜਦੋਂ ਮੈਂ ਬਾਹਰ ਨਿਕਲਿਆ ਮੈਂ ਜੀ, ਇਹਨਾਂ ਨੇ ਮੇਰੇ ਤੇ ਮੁੰਡੇ ਪਵਾਤੇ, ਮੈਂ ਗੇਟ ਲਾ ਕੇ ਆਪਣਾ ਅੰਦਰ ਵੜ ਗਿਆ। ਇਹਨਾਂ ਨੇ ਹੋਰ ਜ਼ਿਆਦਾ ਮੁੰਡੇ ਬੁਲਾ ਕੇ ਸਾਡੇ ਘਰੇ ਭੰਨ ਤੋੜ ਕੀਤੀ, ਕਿਚਨ ਦਾ ਸਮਾਨ ਤੋੜਿਆ ਸਾਰਾ, ਤੇ ਕਿਰਪਾਨਾਂ ਲੈ ਕੇ ਮੁੰਡੇ ਆ ਗਏ ਅੰਦਰ ਹੀ। ਮੈਂ ਗੇਟ ਲੋਕ ਕਰ ਲਿਆ। ਮੇਰਾ ਬੱਚਾ ਸੀਗਾ, ਮਦਰ ਸੀ, ਮੇਰੀ ਵਾਈਫ ਸੀ ਤੇ ਮੇਰੀ ਸਿਸਟਰ ਤੇ ਸਾਡਾ ਪ੍ਰਾਹੁਣਾ ਆਇਆ ਹੋਇਆ ਸੀਗਾ, ਠੀਕ ਹੈ ਜੀ। ਉਹ ਮੁੰਡੇ ਹਟਦੇ ਨਹੀਂ ਸੀਗੇ ਤੇ ਮੈਂ ਆਪਣੇ ਪ- ਪਰਿਵਾਰ ਦੇ ਬਚਾਅ ਕਰਨ ਵਾਸਤੇ, ਮੇਰੀ ਵਾਈਫ ਕਿਚਨ 'ਚ ਰੋਟੀ ਲਾ ਰਹੀ ਸੀਗੀ, ਮੈਂ ਸਿਲੰਡਰ ਖੋਲ੍ਹ ਕੇ, ਰੈਗੂਲੇਟਰ ਵਗੈਰਾ ਲੱਗਿਆ ਹੋਇਆ ਸੀ ਨਾਲ, ਮੈਂ ਬਾਹਰ ਚੱਲ ਗਿਆ ਜੀ। ਮੈਂ ਅੱਗ ਲਾਈ ਆ, ਮੈਂ ਮੰਨਦਾ, ਠੀਕ ਹੈ ਜੀ, ਪਰ ਮੈਂ ਆਪਣੇ ਪਰਿਵਾਰ ਦੀ ਸੇਫਟੀ ਵਾਸਤੇ ਲਾਈ ਆ। ਜੇ ਮੈਂ ਨਾ ਲਾਂਦਾ ਤੇ ਉਹ ਪੱਚੀ ਤੀਹ ਮੁੰਡਿਆਂ ਨੇ ਸਾਡੇ ਪਰਿਵਾਰ ਦੇ ਮਾਰ ਦਿੰਦੇ ਜੀ।
ਹੂੰ
ਆਪਣੇ ਪਰਾ- ਪਰਿਵਾਰ ਦੇ ਬਚਾਅ ਵਾਸਤੇ ਲਾਈ ਹੈ ਜੀ ਮੈਂ।
ਤੇ ਤੁਸੀਂ ਅੱਗ ਲਾਈ ਤਾਂ ਫਿਰ ਸੇਫਟੀ ਰੱਖੀ ਤੇ ਤੁਹਾਨੂੰ ਪਤਾ ਜੀ?
ਸੇਫਟੀ ਹਾਂਜੀ, ਸਾਡੇ ਘਰੇ ਤਿੰਨ ਸੌ ਲੀਟਰ ਦਾ ਡਰਮ ਪਿਆ, ਬੋਰੀ ਗਿੱਲੀ ਕਰਕੇ ਰੱਖੀ ਸੀ, ਸਿਲੰਡਰ ਮੇਰੇ ਹੱਥ 'ਚ ਸੀ। ਮੈਨੂੰ ਵੀ ਆਪਣੀ ਜਾਨ ਪਿਆਰੀ ਆ, ਮੇਰਾ ਹੀ ਬੱਚਾ ਦੋ ਸਾਲ ਦਾ, ਮੇਰਾ ਬੱਚਾ ਮੇਰੇ ਨਾਲ ਸੀਗਾ ਘਰੇ। ਜੇ ਫਟਦਾ ਮੈਨੂੰ ਵੀ ਤਾਂ ਇਹੀ ਆ ਵੀ ਮੈਂ ਨਹੀਂ ਬਲਾਸਟ ਕਰਨਾ ਹੈਗਾ। ਸਿਰਫ ਇੱਕ ਸਿਰਫ ਇੱਕ ਉਹਨਾਂ ਨੂੰ ਡਰਾਉਣ ਵਾਸਤੇ ਗਈ।
ਫਿਰ ਡਰਾਉਣ ਵਾਸਤੇ?
ਜੇ ਮੈਂ ਅੱਗ ਨਾ ਲਾਉਂਦਾ ਜੀ, ਉਹ ਭ- ਨਾ ਭੱਜਦੇ। ਮੈਂ ਅੱਗ ਲਾਈ ਆ, ਮੁੰਡੇ ਸਾਰੇ ਭੱਜ ਗਏ ਜੀ, ਠੀਕ ਹੈ। ਜੇ ਨਾ ਭੱਜਦੇ, ਮੇਰਾ ਬੱਚਾ ਵਾ, ਮੇਰੇ ਮਾਰ ਦਿੰਦੇ।
ਉਹਨਾਂ ਦੀ ਸੀਸੀਟੀ ਕੈਮਰੇ ਕੋਈ ਵੀਡੀਓ ਤੁਸੀਂ ਬਣਾਈ ਆ ਬੰਦਿਆਂ ਦੀ ਜਿਹੜੇ ਤੁਹਾ- ਤੁਹਾਨੂੰ ਕੁੱਟਣ ਆਏ ਸੀਗੇ? ਲੜਨ ਆਏ ਆ।
ਹਾਂਜੀ, ਸਾਡੇ ਨਹੀਂ, ਗਵਾਂਢੀਆਂ ਦੇ ਕੈਮਰੇ ਲੱਗੇ ਨੇ ਜੀ, ਜਿਨ੍ਹਾਂ ਨੇ ਮੇਰੀ ਵੀਡੀਓ ਰਿਕਾਰਡ ਕਰਕੇ ਦਿੱਤੀ ਆ ਵੀ ਸਿਲੰਡਰ ਅੱਗ ਲਾਉਂਦੇ ਦੀ, ਠੀਕ ਹੈ ਜੀ। ਉਹੀ ਕੈਮਰਿਆਂ ਵਿੱਚ ਜੀ ਉਹ ਮੁੰਡਿਆਂ ਦੀ ਵੀ ਵੀਡੀਓ ਜਿਹੜੇ ਪੱਚੀ ਤੀਹ ਕਿਰਪਾਨਾਂ ਲੈ ਕੇ ਆਏ ਨੇ, ਪਰ ਉਹ ਵੀਡੀਓ ਉਹਨਾਂ ਨੇ ਦਿੱਤੀ ਨਹੀਂ, ਉਹ ਵੀਡੀਓ ਕੱਟ ਕਰ ਦਿੱਤੀ ਉਹਨਾਂ ਨੇ।
ਮਤਲਬ ਕਹਿਣ ਦਾ ਮਤਲਬ ਜੇ ਪਹਿਲਾਂ ਅ- ਅੱਧੇ ਘੰਟੇ ਪਹਿ ਉਹ ਵੀ ਵੀਡੀਓ ਹੋਣੀ ਚਾਹੀਦੀ ਵਿੱਚ, ਹਾਂ, ਅਗਰ
ਵੀਡੀਓ ਹੋਣੀ ਚਾਹੀਦੀ ਹੈ ਸਰ।
ਹਾਂਜੀ, ਜਦ ਮੇਰੀ ਵੀਡੀਓ ਮੈਂ ਮੰਨਦਾ ਵਾਂ ਅੱਗ ਲਾਈ ਆ, ਤੇ ਉਹਨਾਂ ਦੀ ਵੀ ਵੀਡੀਓ ਹੋਣੀ ਚਾਹੀਦੀ ਆ।
ਤੇ ਉਹ ਵੀ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਸਾਡੀ ਸਾਹਮਣੇ ਹੋਊਗੀ। ਠੀਕ ਹੈ ਜੀ। ਕੀ ਗਾ- ਕੀ ਕਿੱਦਾਂ ਦੀ ਅ, ਇਨਸਾਫ ਦੀ ਗੁਹਾਰ ਲਗਾਈ ਪੁਲਿਸ, ਕਿੱਦਾਂ ਚਾਹੁੰਦੇ ਹੋ ਕਿ ਇਨਸਾਫ?
ਸ- ਮੁਲਾਜ਼ਮਾਂ ਨੂੰ ਵੀ ਅਸੀਂ ਕਿਹਾ ਜੀ, ਮੁਲਾਜ਼ਮ ਤਾਂ ਅਸੀਂ ਪਹਿਲਾਂ ਵੀ ਦੋ ਤਿੰਨ ਰਿਪੋਰਟਾਂ ਲਿਖਾਈਆਂ ਜੀ, ਮੁਲਾਜ਼ਮ ਤੁਰੇ ਨਹੀਂ। ਜਦੋਂ ਇਹਨਾਂ ਨੇ ਇੱਕ ਵਾਰ ਜਾ ਕੇ ਮੇਰੇ ਖਿਲਾਫ ਰਿਪੋਰਟ ਲਿਖਾਈ ਆ, ਮੁਲਾਜ਼ਮ ਵੀ ਨਾਲ ਹੀ ਆ ਗਏ ਜੀ ਇਹਨਾਂ ਦੇ।
ਫਿਰ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਤੋਂ?
ਮੈਂ ਇਹੀ ਚਾਹੁੰਦਾ ਜੀ, ਮੈਂ ਆਪਣੇ ਪਰਿਵਾਰ ਦੀ ਸੇਫਟੀ ਵਾਸਤੇ ਕੀਤੀ ਆ ਤੇ ਉਹਨਾਂ ਦੀ ਵੀਡੀਓ ਵੀ ਸਾਹਮਣੇ ਆਈ। ਜੇ ਮੇਰੀ ਗਲਤੀ ਆ, ਮੈਂ ਸਜ਼ਾ ਦਾ ਹੱਕਦਾਰ ਆ, ਪਰ ਮੇਰੇ ਨਾਲ ਬਰਾਬਰ ਉਹ ਵੀ ਸਜ਼ਾ ਦੇ ਹੱਕਦਾਰ ਨੇ ਜਿਨ੍ਹਾਂ ਨੇ ਮੇਰੇ ਘਰੇ ਹਮਲਾ ਕੀਤਾ ਜੀ।
ਠੀਕ ਹੈ।